ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਡੇਲੇ ਰਾਤ ਖਾ ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ, ਕਿਉਂਕਿ ਵੀਡੀਓ 'ਚ ਗਾਲਾਂ ਹੋ ਸਕਦੀਆਂ, ਨਹੀਂ ਵੀ ਹੋ ਸਕਦੀਆਂ। ਸੋ ਡਿਸਕਲੇਮਰ ਹੀ ਇਸੀ ਕਰਕੇ ਦਿੱਤਾ ਜਾਂਦਾ ਕਿ ਬੰਦਾ ਦੇਖਣ ਤੋਂ ਪਹਿਲਾਂ, ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਸੋਚ ਲਵੇ, ਸਮਝ ਲਵੇ। ਹੈੱਡਫੋਨ ਲਾ ਲਿਓ ਜੇ ਦੇਖਣੀ ਹੋਵੇ ਤਾਂ। ਸੋ ਗੱਲਬਾਤ ਤਾਂ ਦੇਖੋ, ਬਥੇਰੇ ਬਲੌਗਰ ਨੇ, ਬਹੁਤ ਕੁਝ ਚੱਲ ਰਿਹਾ ਹੈਗਾ, ਪਰ ਕਿਹਦੇ ਬਾਰੇ ਗੱਲ ਕਰੀ, ਕਿਹਦੇ ਕਿਹੜੇ ਕਿਹੜਾ ਕੰਜਰ ਚੱਕ ਕੇ ਲੈ ਕੇ ਆਵਾਂ ਤੁਹਾਡੇ ਲਈ? ਦੀਪ, ਇਹਨਾਂ ਬਲੌਗਰਾਂ ਦਾ ਕੀ ਸਾਈਡ ਇਫੈਕਟ ਬੱਚਿਆਂ ਉੱਤੇ ਤਾਂ ਜੋ ਪੈ ਰਿਹਾ ਸੋ ਪੈ ਰਿਹਾ, ਲੇਕਿਨ ਕੁਝ ਬੁੱਢੇ ਲੋਕ, ਏਜਡ ਬੰਦੇ ਵੀ ਦਿਮਾਗ ਖਰਾਬ ਕਰ ਰਹੇ ਇਸ ਸੋਸ਼ਲ ਮੀਡੀਆ ਦੇ ਮਗਰ ਲੱਗ ਕੇ। ਇਹ ਸੋਸ਼ਲ ਮੀਡੀਆ ਦੇ ਜਿਹੜੇ ਕੀੜੇ ਹੈਗੇ ਨਾ ਪੁਰਾਣੇ, ਜਿਨ੍ਹਾਂ ਨੇ ਨੀਂਹ ਰੱਖਤੀ ਸੀ, ਉਹਦਾ ਨੁਕਸਾਨ ਕੀ ਹੈ? ਬੱਚੇ ਬਰਬਾਦ ਹੋ ਰਹੇ, ਠੀਕ। ਹੁਣ ਪੜ੍ਹੇ ਲਿਖੇ ਲੋਕੀ ਵੀ ਬਰਬਾਦ ਹੋ ਰਹੇ। ਹੁਣ ਮੈਂ ਇਹ ਮੇਰੇ ਸਾਹਮਣੇ ਇਹ ਆਇਆ ਪ੍ਰੋਫਾਈਲ ਸਾਹਮਣੇ, ਇਹਦੀ ਕੁਆਲੀਫਿਕੇਸ਼ਨ ਉੱਪਰ ਲਿਖੀ ਹੋਈ ਹੈ, ਠੀਕ ਹੈ, ਚੰਗੀ ਭਲੀ ਪੜ੍ਹੀ ਲਿਖੀ ਹੈਗੀ ਹੈ, ਤੇ ਇਹਦੀਆਂ ਰੀਲਾਂ, ਬੜਾ ਅਫਸੋਸ ਹੁੰਦਾ। ਠੀਕ ਹੈ ਯਾਰ, ਤੂੰ ਕਾਹਤੇ, ਮਤਲਬ ਚਲੋ ਮਾੜਾ ਵੀ ਕੋਈ ਨਾ, ਚੰਗਾ ਵੀ, ਮੈਂ ਇਹਨੂੰ ਕੀ ਕਵਾਂ, ਮਨ ਪਰਚਾਵਾ ਹੁੰਦਾ ਇਹ ਆਪਣੇ ਲਈ ਕਿ ਹਾਂ ਭਈਆ, ਮੈਂ ਪੜ੍ਹੀ ਲਿਖੀ ਹਾਂ, ਮੇਰਾ ਕੰਮ ਕਾਜ ਹੈ, ਮੈਂ ਪਰਿਵਾਰ ਦੇਖਦੀ ਹਾਂ, ਬੱਚੇ ਦੇਖਦੀ ਹਾਂ, ਵਧੀਆ ਜੌਬ ਹੈ, ਸਟੱਡੀ ਕੀਤੀ ਹੈ, ਹਨਾ। ਪਰ ਮਨ ਪਰਚਾਵਾ ਕੀ ਹੁੰਦਾ ਹੈ? ਆਪਣੇ ਲਈ, ਆਪਣੇ ਮਨੋਰੰਜਨ ਲਈ ਘਰ 'ਚ ਟੀਵੀ ਲਾ ਲਿਆ ਜਾਂ ਕਲੱਬ ਚਲੇ ਗਏ ਜਾਂ ਕਿਤੇ ਘੁੰਮਣ ਫਿਰਨ ਚਲ ਗਏ, ਆਪਣਾ ਇੰਜੋਏ ਕਰ ਲਿਆ ਯਾਰਾਂ ਦੋਸਤਾਂ ਦੇ ਨਾਲ, ਫਰੈਂਡ ਸਰਕਲ ਦੇ ਨਾਲ, ਸਹੇਲੀਆਂ ਨਾਲ ਜਾ ਕੇ ਇੰਜੋਏ ਕਰ ਲਿਆ, ਰਿਸ਼ਤੇਦਾਰਾਂ ਦੇ ਘਰ ਚਲੇ ਗਏ ਇੰਜੋਏ ਕਰਨ, ਗੈਟ ਟੂਗੇਦਰ ਕਰਨ, ਹਨਾ, ਆਪਣਿਆਂ ਲਈ ਮਨ ਪਰਚਾਵਾ ਉਹ ਹੁੰਦਾ ਮੇਰੇ ਹਿਸਾਬ ਨਾਲ। ਤੇ ਲੇਕਿਨ ਜਿਹੜਾ ਆਪਾਂ ਆਪਣਾ ਜਲੂਸ ਰਿਕਾਰਡ ਕਰਕੇ, ਜਲੂਸ ਦੇ ਵਿੱਚ ਐਕਸ ਵਾਈ ਜ਼ੈਡ ਤੁਸੀਂ ਕੁਝ ਵੀ ਲਗਾ ਲਓ, ਮੇਰੇ ਹਿਸਾਬ ਨਾਲ, ਮੈਂ ਬਾਰ-ਬਾਰ ਤਾਂ ਕਰ ਰਹੀ ਕਿ ਮੈਨੂੰ ਜੋ ਲੱਗ ਰਿਹਾ ਮੈਂ ਆਪਣੇ ਵਿਚਾਰ ਸਾਂਝੇ ਕਰ ਰਹੀ ਹਾਂ। ਦੁਨੀਆ ਦਾ ਮੈਨੂੰ ਨਹੀਂ ਪਤਾ ਦੁਨੀਆ ਕੀ ਸੋਚਦੀ ਤੇ ਕੀ ਨਹੀਂ ਸੋਚਦੀ। ਤੇ ਰਿਕਾਰਡ ਕਰ ਲਿਆ ਤੇ ਉਹ ਪਬਲਿਕ ਕਰਤਾ, ਮਤਲਬ ਉਹ ਜਲੂਸ ਹੈ, ਉਹ ਕੰਜਰਪਨਾ ਹੈ। ਹਾਂ, ਡੈਫੀਨੇਸ਼ਨ ਦੇ ਹਿਸਾਬ ਨਾਲ ਤਾਂ ਉਹੀ ਹੋਆ, ਉਹ ਤਾਂ ਜਲੂਸ ਹੀ ਹੋ ਗਿਆ। ਆਪਣਾ ਜਲੂਸ ਦਿਖਾਣਾ ਕੀ ਤੂੰ ਪੜ੍ਹਾਈ ਸਾਰੀ ਖੂਹ ਖਾਤੇ ਪਾਈ। ਮੈਨੂੰ ਨਹੀਂ ਪਤਾ ਕੌਣ ਹੈ ਭੈਣ ਚੋਦ, ਚੰਗੇ ਭਲਾ ਥੋੜਾ ਮੂਡ ਥੋੜਾ ਸੀਗਾ ਆਪਣੀ ਆ, ਚੱਲਦੀ ਪਈ ਸੀਗੀ ਵੈਬ ਸੀਰੀਜ਼, ਤੇ ਅਚਾਨਕ ਹੀ ਮੈਂ ਕਿਹਾ ਦੋ ਮਿੰਟ ਝਾਤੀ ਮਾਰਾਂ, ਦੇਖਾਂ ਕੀ ਪਤਾ ਮੂਡ ਬਣ ਜਾਵੇ ਕਿਸੇ ਬਲੌਗਰ ਦਾ ਬੁੰਡ ਦੇਖ ਕੇ ਬੁੰਡ ਮਾਰਨ ਨੂੰ ਹੈ। ਪਰ ਇਹ ਤਾਂ ਭੈਣ ਮੈਂ ਚੰਗਾ ਲੱਗਦਾ ਹੁਣ ਕਿਸੇ ਵੱਡੇ ਬੰਦੇ ਦੀ, ਪੜ੍ਹੇ ਲਿਖੇ ਦੀ ਮੈਂ ਬੁੰਡ ਮਾਰਾਂ? ਮੈਨੂੰ ਨਹੀਂ ਪਤਾ ਕਿਹੜੀ ਸਿਟੀ ਦੀ ਹੈ ਤੇ ਕੀ ਹੈ। ਇੱਕ ਤੋਂ ਇੱਕ ਜਲੂਸ। ਮੇਰੇ ਹਿਸਾਬ ਨਾਲ ਭੈਣ ਜੀ ਤੁਸੀਂ ਇੰਜੋਏ, ਪਤਾ ਨਹੀਂ ਭੈਣ ਚੋਦ ਉਹਦੇ ਉੱਤੇ ਤਾਂ ਕਿੰਨੀ ਬਹਿਸ ਕਰੀਏ ਤਾਂ ਕੀ ਕਰੀਏ। ਮਨ ਪਰਚਾਵਾ ਹੈ ਜੀ, ਆਪਾਂ ਤਾਂ ਇੰਜੋਏ ਕਰ ਰਹੇ ਹਾਂ ਜੀ। ਹੁਣ ਉਸ ਪੋਸਟ ਤੇ ਬੈਠੇ ਹੋਏ ਲੋਕ ਵੀ ਆ ਸਭ ਕੰਜਰਖਾਨਾ ਕਰਨਗੇ ਤੇ ਉਸ ਚੀਜ਼ ਨੂੰ, ਸੋਸ਼ਲ ਮੀਡੀਆ ਦੇ ਤਮਾਸ਼ੇ ਨੂੰ ਜਾਇਜ਼ ਠਹਿਰਾਣਗੇ। ਜਾਇਜ਼ ਕਿੱਦਾਂ ਠਹਿਰਾਣਗੇ ਜੀ? ਆਪਾਂ ਤਾਂ ਆਪਣੀ ਜੌਬ ਵੀ ਕਰਦੇ ਹਾਂ, ਆਪਾਂ ਤਾਂ ਆਪਣਾ ਕੰਮ ਵੀ ਕਰਦੇ ਹਾਂ, ਲੇਕਿਨ ਨਾਲੋਂ ਨਾਲ ਆਪਾਂ ਇੰਜੋਏ ਕਰਦੇ ਹਾਂ। ਮਤਲਬ ਇੰਜੋਏ ਦਾ ਮਤਲਬ ਅੱਜ ਦੇ ਟਾਈਮ 'ਚ ਕੀ ਹੋ ਗਿਆ? ਜਲੂਸ ਦਿਖਾਣਾ, ਆਪਣਾ ਤਮਾਸ਼ਾ ਦਿਖਾਣਾ, ਮਸਖਰੇ ਬਣਨਾ ਦੁਨੀਆ ਅੱਗੇ, ਖੁਸ਼ੀਆਂ ਵੰਡੋ। ਪਤਾ ਨਹੀਂ ਉਹਦੇ ਉੱਤੇ ਕੀ ਕੀ ਤਰਕ ਦੇ ਦੇਣਗੇ, ਕੀ ਕੀ ਲੌਜਿਕ ਲਗਾ ਕੇ ਦੱਸ ਦੇਣਗੇ ਜੀ, ਹਾਂ ਜੀ ਖੁਸ਼ੀਆਂ ਵੰਡੋ, ਖੁਸ਼ੀਆਂ ਵੰਡਣੀ ਚਾਹੀਦੀਆਂ। ਗੱਬ ਪਤਾ ਨਹੀਂ ਭੈਣ ਚੋ ਕਿਹੜੀ ਫਿਲਾਸਫੀ ਵਿੱਚ ਆਪਣੇ ਲੋੜੇ ਤੇ ਧਰ ਕੇ ਲੈ ਆਣਗੇ। ਤੇ ਭੈਣ ਚੋ ਸਾਲੇ।
ਚਲੋ, ਬਾਕੀ ਗਿਆਨ ਦੀਆਂ ਗੱਲਾਂ ਹੋ ਗਈਆਂ, ਜਰਾ ਬਲੌਗਰਾਂ ਵੱਲ ਵੀ ਆ ਜਾਈਏ। ਮੁਠਿਆ, ਮੈਂ ਤੈਨੂੰ ਤਿੰਨ ਚਾਰ ਸਾਲ ਹੋ ਗਏ, ਇੱਕ ਮਿੰਟ ਫਾਈਨਲ ਚੈੱਕ ਕਰਾਂ ਤੇਰਾ। ਤੇਰਾ ਚੈਨਲ ਹੈਗਾ ਵਾ ਕਰੀਬ ਕਰੀਬ ਪੰਜ ਸਾਲ ਪੁਰਾਣਾ, ਠੀਕ ਹੈ? ਦੋ ਹਜ਼ਾਰ ਵੀਹ ਤੋਂ ਹੀ ਤੂੰ ਸ਼ਾਇਦ ਆਂਦਾ ਪਿਆ। ਤੇ ਤੈਨੂੰ ਦੇਖਦੇ ਦੇਖਦੇ ਮਤਲਬ ਤੇਰੇ ਐਸੇ ਐਸੇ ਚਾਲ ਚਰਿੱਤਰ ਦੇਖ ਲਏ, ਐਸੇ ਐਸੇ ਤੇਰੇ ਰੰਗ ਦੇਖ ਲਏ ਘੂਸਿਆ, ਮਤਲਬ ਮੈਂ ਕਹਿ ਸਕਦੀ ਹਾਂ ਕਿ ਤੇਰੇ ਤੋਂ ਗੰਦਾ ਤੇ ਘਟੀਆ ਇਨਸਾਨ ਕੋਈ ਨਹੀਂ ਹੋ ਸਕਦਾ। ਜੋ ਤੂੰ ਬਲੌਗਾਂ 'ਚ ਦਿਖਾ ਰਿਹਾ ਉਹ, ਪਲੱਸ ਤੂੰ ਆਪਣੀ ਕੈਮਰੇ ਦੇ ਪਿੱਛੇ ਅਸਲ 'ਚ ਕੀ ਹੈ, ਤੇਰੇ ਆਲੇ ਦੁਆਲੇ ਦੇ ਲੋਕ ਜਿਹੜੇ ਤੈਨੂੰ ਬਾਈ ਫੇਸ ਜਾਂ ਤੈਨੂੰ ਆਲੇ ਦੁਆਲੇ ਜਾਣਦੇ ਨੇ, ਉਹਨਾਂ ਦੇ ਥਰੂ ਜੋ ਤੇਰੀ ਰਿਪੋਰਟ ਆਈ ਨਾ, ਤੇਰੇ ਤੋਂ ਘਟੀਆ ਬੰਦਾ ਕੋਈ ਨਹੀਂ। ਯਾਦ ਰੱਖੀ, ਅੱਜ ਮਤਲਬ ਤਰੀਕ ਨੋਟ ਕਰ ਲਓ ਜਦ ਵੀ ਆ ਵੀਡੀਓ ਅਪਲੋਡ ਹੋਊਗੀ। ਇਹ deep matharu ਮੈਂ ਤੁਸੀਂ ਲਾ ਕੇ ਚੱਲੋ ਆਪਣਾ ਦੋ ਸਾਲ, ਇਹਦਾ ਜਵਾਕ ਮੇਰੇ ਖਿਆਲ ਤਿੰਨ ਕੇ ਸਾਲ ਜਾਂ ਦੋ ਸਾਲ ਦਾ ਹੋ ਗਿਆ। ਉਹੀ ਜਿੱਦਾਂ ਮੈਂ ਹਮੇਸ਼ਾ ਆਲਵੇਜ਼ ਕਹਿੰਦੀ, ਇੱਕ ਪ੍ਰੈਡਿਕਸ਼ਨ ਜਿਹੀ ਲਾਉਂਦੀ ਆ ਕਿ ਦਿਸ that particular duration ਦੇ ਵਿੱਚ ਪਟਾਕਾ ਬੋਲੇਗਾ। ਪਟਾਕਾ ਬੋਲੇਗਾ ਮੀਨਸ ਕਿ ਇਹ ਜੋ ਕਰਦਾ ਪਿਆ ਨਾ, ਕੋਈ ਵੱਡੀ ਗੱਲ ਨਹੀਂ। ਇਹਦਾ ਬੱਚਾ ਜਦ ਦਸਾਂ ਕੁ ਸਾਲਾਂ ਦਾ ਹੋਏਗਾ, ਤੇ ਮੇਰੇ ਹਿਸਾਬ ਨਾਲ ਮੇਰੇ ਘਰ ਦੇ ਬੱਚੇ ਜਿਹੜੇ ਦਸਾਂ ਸਾਲਾਂ ਦੇ ਉਹ ਬੱਚੇ ਨੇ, ਲੇਕਿਨ ਇਹ ਜਿਹੜਾ ਮੈਂ ਸਪੈਸ਼ਲੀ deep matharu ਦੇ ਇੱਥੇ ਗੱਲ ਕਰ ਰਹੀ ਹਾਂ, deep matharu ਦਾ ਬੱਚਾ ਜਦ ਦਸਾਂ ਸਾਲਾਂ ਦਾ ਹੋਏਗਾ, ਤੁਸੀਂ ਉਹਦੀ ਏਜ ਗੈਸ ਨਹੀਂ ਕਰ ਪਾਓਗੇ ਦੇਖ ਕੇ। ਇੰਨੀ ਜ਼ਿਆਦਾ ਮੈਚਿਓਰ, ਮਤਲਬ ਅਡਲਟ ਲੱਗੇਗਾ ਬੱਚਾ ਇਹਦਾ। ਹੁਣ ਸਮਝ ਜਾਓ ਮੈਂ ਕੀ ਕਹਿਣਾ ਚਾਹੁੰਦੀ ਹਾਂ ਇਸ ਲਾਈਨ ਦੇ ਪਿੱਛੇ, ਕਿ ਵਾਈ ਰੀਜ਼ਨ ਕੀ ਹੋ ਸਕਦਾ ਉਸ ਚੀਜ਼ ਦਾ। ਚਲੋ, ਗੰਦਾ ਮਾੜਾ ਤਾਂ ਕਿਸੇ ਦੇ ਜਵਾਕ ਬਾਰੇ ਕੀ ਕਹਿਣਾ ਹੈਗਾ, ਪਰ ਮਠਾਰੂਆ, ਤੇਰੀ ਹਰਕਤਾਂ, ਤੇਰੀ ਕਰਤੂਤਾਂ, ਅਪਬ੍ਰਿੰਗਿੰਗ, ਬੱਚੇ ਨੂੰ ਜਿਹੜਾ ਮਾਹੌਲ ਮਿਲਦਾ ਪਿਆ ਆਲੇ ਦੁਆਲੇ ਦਾ, ਉਹਦੀ ਸਰਾਊਂਡਿੰਗ ਕੈਸੀ ਹੈਗੀ ਹੈ, ਐਟਮੋਸਫੇਅਰ ਕੈਸਾ ਹੈਗਾ ਉੱਥੋਂ ਦੀ, ਇਹ ਮੈਨੂੰ ਲੱਗਦਾ ਹੈ ਕਿ ਹੋ ਜਾਏਗਾ। ਤਾਂ ਹੀ ਉਹ ਕਹਿੰਦੇ ਹੁੰਦੇ ਆ, ਬੱਚਿਆਂ ਨੂੰ ਵਧੀਆ ਮਾਹੌਲ ਦਿਓ, ਜੈਸਾ ਕਿਆ ਕਰੇਗਾ ਬੱਚਾ, ਬੱਚਾ ਜੋ ਸਿੱਖੇਗਾ ਉਹੀ ਅੱਗੇ ਜਾ ਕੇ ਕਰੇਗਾ। ਚਲੋ ਬੁੰਡ ਮਾਰੋ, ਆਪਾਂ ਕੀ ਲੈਣਾ ਦੇਣਾ, ਸਾਡੇ ਵੱਲੋਂ ਤੂੰ ਜਿੱਥੇ ਮਰਜ਼ੀ ਹੀਰਾ ਮੰਡੀ ਸੁੱਟ, ਮੈਂ ਕੀ ਢੱਟੇ ਖੂਹ ਚ ਜਾ ਮੇਰੇ ਵੱਲੋਂ। ਤੇ ਲੈ ਇਹ ਪਿੱਛੇ ਤੇਰਾ ਕਿਹੜਾ ਦੇਖਿਆ ਸੀਗਾ, ਤੂੰ ਫੇਰ ਗੋਪੀ ਦੇ ਚੂਪੇ ਮਾਰਨ ਬਹਿ ਗਿਆ ਸੀ। ਇਹ ਭੈਣ ਚੋਦ ਗੋ ਮਠਾਰੂਆ, ਤੇਰੇ ਤੋਂ ਗੰਦਾ ਤੇ ਨੀਚ ਬੰਦਾ ਨਹੀਂ ਹੋ ਸਕਦਾ, ਸੱਚੀ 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 ਨਹੀਂ ਹੋ ਸਕਦਾ। ਆਹ ਦੇਖੋ, ਫੇਰ ਇਹਦੇ ਚੂਪੇ ਮਾਰਨ ਬਹਿ ਗਿਆ। ਭੈਣ ਚੋਦ, ਇਹਦੀ ਜਨਾਨੀ ਸਾਈਡ ਤੇ ਹੋਈ ਨਹੀਂ ਕਿ ਚੱਲ ਹੋਈ ਆ, ਚਲੋ ਮਾਰੋ ਚੂਪੇ ਤੇ ਗੋਪੀ ਦੇ, ਚਲੋ ਮਾਰੀ ਚੱਲ, ਬੁੰਡ ਮਰਾ ਚੱਲ। ਥੋੜੀ ਜਿਹੀ ਮਹਿਕ ਦੀ ਵੀ ਜਰਾ ਗੱਲ ਕਰ ਲਈਏ ਹਨਾ। ਮਹਿਕ ਜਿਹੜੇ ਮੰਗਟ ਪਰਿਵਾਰ ਦੀ, ਮੰਗਟ ਮੰਗਟ ਮੰਗਤੇ ਟੱਬਰ ਦੀ ਛੋਟੀ ਨੂੰਹ ਹੈਗੀ ਹੈ, ਤੇ ਇਹਦੀ ਕੀ ਗੱਲ ਕਰਨੀ ਹੈ? ਨੀ ਮਾਂ ਦੀ ਲੰਨ ਸਾਲੇ, ਭੈਣ ਚੋਦ, ਮੈਂ ਨੀ ਕੋਈ ਗੱਲ ਕਰਨੀ ਇਹਨਾਂ ਦੀ। ਇਹ ਸਾਲੇ ਫੁੱਦੂ ਚੋਰ ਠੱਗ ਮਹਿਕਮਾ। ਦੋ ਸਾਲ ਪਹਿਲੇ ਟ੍ਰਿਕਾਂ ਇਹਨਾਂ ਨੇ ਬੜੀਆਂ ਅਪਣਾਈਆਂ ਸੀਗੀਆਂ ਕਿ ਕਿਸੇ ਤਰ੍ਹਾਂ ਫਿਰ ਤੋਂ ਗੱਡੀ ਸਾਡੀ ਉੱਥੇ ਪਹੁੰਚੇ ਟਰੈਕ ਤੇ। ਮੰਗਟ ਟੱਬਰ ਕਿਤੇ ਸੀਗਾ, ਕਿਤੇ ਸਿਖਰਾਂ ਤੇ ਸੀਗਾ ਬਲੌਗਿੰਗ ਲਾਈਨ 'ਚ। ਚਲੋ ਬੁੰਡ ਮਰਾਓ ਤੂੰ। ਆਹੋ, angel shivam ਦੀ ਗੱਲ ਕਰਦੇ, ਇਹਦੀ ਕੀ ਗੱਲ ਕਰਨੀ ਹੈ? ਕੀ ਗੱਲ ਕ- ਕਰਾਂ ਤਾਂ ਕਰਾਂ ਕੀ ਇਹਦੇ ਬਾਰੇ ਗੱਲ ਮੈਂ, ਹੈਂ? ਘਰ ਬਦਲ ਲਿਆ, ਇੰਡੀਆ ਆ ਗਏ, ਵਾਪਸ ਚਲੇ ਗਏ, ਫਲਾਨਾ ਹੋ ਗਿਆ, ਢਿਮਕਣਾ ਹੋ ਗਿਆ। ਹੁਣ ਮੈਨੂੰ ਇਹਦਾ ਨਾ ਇੱਕ ਟੈਟੂ ਹੈਗਾ, ਇਹਨੇ ਬਣਾਇਆ ਪੱਟ ਤੇ ਆ ਇਹ ਵਾਲਾ। ਇੱਕ ਮਿੰਟ, ਇਹ ਇੱਥੇ ਕਿੱਥੇ ਆ?
ਪਰ ਤੂੰ ਪਾਗਲ ਹੈਗੀ ਆ।
ਆ ਲੱਗਦਾ ਟੈਟੂ ਆ ਕਿੱਥੇ ਆ? ਉਹ ਟੈਟੂ ਕਿੱਥੇ ਆ ਭਈ? ਮੈਨੂੰ ਟੈਟੂ ਦਿਖਾ, ਤੇਰਾ ਪੱਟ ਕਿੱਥੇ ਆ? ਅ, ਨਹੀਂ ਨਹੀਂ, ਇੱਥੇ ਨਹੀਂ ਨਜ਼ਰ ਆ ਰਿਹਾ। ਹਾਂ, ਇੱਥੇ ਹੀ ਦੇਖ ਲਓ, ਆ ਇੱਥੇ।
ਇਹ ਮੈਨੂੰ ਸਮਝ ਨਹੀਂ ਆਂਦੀ, ਇਸ ਕੁੜੀ ਨੇ, ਗੁੱਡੀ ਨੇ ਆਪਣੇ ਪੱਟ ਤੇ, ਸਕਰੀਨ ਦੇ ਹਿਸਾਬ ਨਾਲ ਸ਼ਾਇਦ ਖੱਬਾ ਪੱਟ ਬਣਦਾ ਕਿ ਸੱਜਾ ਬਣਦਾ, ਪਤਾ ਨਹੀਂ, ਇਹਨੇ ਪੱਟ ਤੇ ਟੈਟੂ ਕਿਉਂ ਬਣਵਾਇਆ ਹੋਣਾ? ਮੈਂ ਸੋਚਦੀ ਹਾਂ, ਵਾਈ ਟੈਟੂ ਬਣਾਇਆ, ਉਹ ਵੀ ਸ਼ੇਰ ਦਾ ਟੈਟੂ। ਹੂੰ ਇਹ ਕਿੱਥੇ ਗਿਆ? ਮੈਂ ਟੈਟੂ ਦਿਖਾ ਲੈਂਦਾ। ਇਹ ਕਿੱਥੇ ਆ ਮਾਰੀ? ਹਾਂ, ਇੱਕ ਮਿੰਟ। ਆ ਜਿਹੜਾ ਟੈਟੂ ਬਣਾਇਆ, ਸ਼ੇਰ ਦਾ ਟੈਟੂ ਕਿਉਂ ਬਣਾਇਆ? ਵਾਈ ਸ਼ੇਰ ਦਾ ਟੈਟੂ ਪੱਟ ਤੇ ਕਿਉਂ ਬਣਾਇਆ ਐਂਜਲ? ਕੋਈ ਖਾਸ ਮਕਸਦ ਇਹਦਾ, ਕੋਈ ਕਹਾਣੀ? ਤੂੰ ਮਤਲਬ ਕੀ ਦਿਖਾਣਾ ਪੱਟ ਤੇ ਟੈਟੂ? ਆਪਣੇ ਬੰਦੇ ਲਈ ਬਣਾਇਆ? ਤੇਰੀ ਪਰਸਨੈਲਿਟੀ ਤਾਂ ਸ਼ੇਰਾਂ ਵਾਲੀ ਹੈ ਨਹੀਂ ਕਿ ਤੂੰ ਟੈਟੂ ਸ਼ੇਰ ਤੇ ਬਣਾਏ। ਜਾਂ ਤਾਂ ਤੂੰ ਜਿਮ ਲਵਰ ਹੋਵੇ, ਤੇਰੀ ਫਿਜ਼ਿਕਸ ਐਸੀ ਹੋਵੇ ਕਿ ਹਾਂ ਤੇਰੀ ਪਰਸਨੈਲਿਟੀ ਨੂੰ ਸੂਟ ਸੂਟ ਕਰਦਾ ਹੋਵੇ ਇਹ ਸ਼ੇਰ ਵਾਲਾ ਟੈਟੂ। ਪਰ ਮੈਂ ਹਜੇ ਵੀ ਸੋਚਾਂ 'ਚ ਪਈ ਐ, ਇਹਨੇ ਸ਼ੇਰ ਵਾਲਾ ਟੈਟੂ ਕਿਉਂ ਬਣਾਇਆ ਪੱਟ ਤੇ? ਲਾ ਕੇ ਕਿਹਨੂੰ ਦਿਖਾਣਾ ਹੈ? ਪੱਟ ਜਿਸ ਪਰਸਨਲ ਬਾਡੀ ਪਾਰਟ ਮੇਰੇ ਹਿਸਾਬ ਨਾਲ ਤਾਂ ਭਈਆ ਜਿੱਥੇ ਇਹਨੇ ਬਣਾਇਆ ਤਾਂ ਪਰਸਨਲ ਬਾਡੀ ਪਾਰਟ ਹੀ ਹੋ ਗਿਆ ਮੇਰੇ ਹਿਸਾਬ ਨਾਲ। ਪਰ ਅੱਜ ਕੱਲ ਦੀ ਕੁੜੀਆਂ ਲਈ ਤਾਂ ਮੇਰੇ ਖਿਆਲ ਪਰਸਨਲ ਨਹੀਂ ਰਿਹਾ, ਉਹ ਤਾਂ ਜੱਗ ਜ਼ਾਹਿਰ ਪਬਲਿਕ 'ਚ ਹੋ ਗਿਆ ਆਹ ਵਾਲਾ ਹਿੱਸਾ ਵੀ ਇਹਨਾਂ ਦਾ। ਤੇ ਕਿਉਂ ਬਣਾਇਆ? ਕਿਹਨੂੰ ਟੰਗਾ ਚੱਕ ਕੇ ਦਿਖਾਣੀ? ਚਲੋ ਸਮਝਦੇ ਜੇ ਆ ਬਣਾਉਂਦੀ ਪੱਟ ਤੇ ਟੈਟੂ ਤੇ ਕਵਰ ਰੱਖਦੀ ਆਪਣੇ, ਸਾਨੂੰ ਪਤਾ ਹੀ ਨਾ ਹੁੰਦਾ। ਇਹਦੇ ਕਿਤੇ ਨੰਗੀ ਫਿਲਮ ਰਿਲੀਜ਼ ਹੋ ਜਾਂਦੀ ਤਾਂ ਪਤਾ ਲੱਗਦਾ ਬਈ ਐਂਜਲ ਭਾਬੀ ਦੇ ਤਾਂ ਪੱਟ ਤੇ ਟੈਟੂ ਹੈ। ਤਾਂ ਆਪਾਂ ਸੋਚਦੇ ਕਿ ਇਹਨੇ ਤਾਂ ਪੱਟ ਤੇ ਤਾਂ ਬਣਵਾਇਆ ਹੋਣਾ, ਸ਼ਿਵਨ ਵੱਡੇ ਚਿੱਤੜਾਂ ਵਾਲਾ ਦਾ ਖਸਮ ਚੱਕਦਾ ਹੋਣਾ ਜਦ ਟੰਗਾ ਟੈਟੂ ਦੇਖ ਕੇ ਜੋਸ਼ 'ਚ ਆਉਂਦਾ। ਮੈਨੂੰ ਇਹਦਾ ਨਹੀਂ ਪਤਾ ਤੂੰ ਟੈਟੂ ਕਿਉਂ ਬਣਵਾਇਆ। ਮੈਨੂੰ ਜ਼ਰੂਰ ਪਤਾ ਕਰਕੇ ਦੱਸੋ ਇਹਨੇ ਪੱਟ ਦਾ ਟੈਟੂ ਕਿਉਂ ਬਣਵਾਇਆ, ਕੋਈ ਵਜ੍ਹਾ ਤਾਂ ਦੱਸ ਦੇ। ਟੈਟੂ ਦੀ ਕੋਈ ਵਜ੍ਹਾ ਹੁੰਦੀ ਹੈ ਕਿ ਕਿਸੇ ਉਹਦੇ ਬੰਦੇ ਦਾ ਨਾਮ ਲਿਖਾਤਾ, ਆਪਣੇ ਖਸਮ ਦਾ, ਬੱਚਿਆਂ ਦਾ, ਮਾਂ ਪਿਓ ਦਾ, ਭੈਣ ਦਾ, ਭਰਾ ਦਾ, ਗਰਲਫ੍ਰੈਂਡ ਦਾ, ਬॉयਫ੍ਰੈਂਡ ਦਾ। ਬੱਬਰ ਸ਼ੇਰ ਦਾ ਟੈਟੂ ਮੈਨੂੰ ਨਹੀਂ ਪਤਾ। ਮੈਂ ਬੜਾ ਦਿਮਾਗ ਲਗਾਇਆ ਭਾਈ, ਮੇਰਾ ਦਿਮਾਗ ਮੁੱਕ ਗਿਆ ਇਹਦੇ ਪੱਟ ਦੇ ਟੈਟੂ ਬੱਬਰ ਸ਼ੇਰ ਲਈ। ਹੈਂ ਬੱਬਰ ਇਹ ਮੌਕਾ ਕੋਈ ਨਹੀਂ ਛੱਡਦੀ, ਜਿੱਥੇ ਆਪਣਾ ਪੱਟ ਦਿਖਾਉਂਦਾ ਹੋਏਗਾ ਨਾ ਇੱਕੋ ਕੱਛੀ ਫਟਾਫਟ, ਮੋਸਟਲੀ ਇਹ ਕੱਛੀ ਪਾ ਕੇ ਆਪਣਾ ਟੈਟੂ ਸ਼ੈਟੂ ਜਿਹਾ ਦਿਖਾਈ ਦਿੰਦੀ ਹੈ। ਪਤਾ ਨਹੀਂ ਕਿੱਥੇ ਤੂੰ ਲੱਤਾਂ ਚੱਕਣੀਆਂ ਹੈਗੀ ਹੈ ਬੱਬਰ ਸ਼ੇਰ, ਕਿੱਥੇ ਅੰਗਰੇਜ਼ਾਂ ਨੂੰ ਦਿਖਾਉਂਦੀ ਪਈ ਹੈ। ਤੇਰੇ ਹੀ ਪੱਟਾ ਲੱਤਾਂ ਚੱਕਣੀਆਂ ਉਹਨਾਂ ਨੇ। ਬੱਬਰ ਸ਼ੇਰ ਦੇਖਣਾ ਤੇਰਾ ਉਹ ਬਲ ਲੱਗਦਾ ਵੀ ਬੱਬਰ ਸ਼ੇਰ ਨਹੀਂ ਹੈ, ਬਾਂਦਰ ਜਿਹਾ ਹੀ ਲੱਗਦਾ ਹੈਗਾ ਜਿਹੜਾ ਟੈਟੂ ਹੈ। ਲਓ ਜੀ, ਜੈਸਮੀਨ ਹੋ ਗਈ ਤੁਹਾਡੀ, ਸਾਡੀ, ਮੇਰੀ ਨਹੀਂ ਤੁਹਾਡੀ, ਹਾਂ ਤੁਹਾਡੀ ਜੈਸਮੀਨ ਹੋ ਗਈ ਐਡਮਿਟ। ਚਲੋ ਮੁਬਾਰਕਾਂ ਭਈਆ, ਸੁੱਖ ਸ਼ਾਂਤੀ ਨਾਲ ਸੋਹਣਾ ਸਿਹਤਮੰਦ ਜਵਾਕ ਹੋਵੇ ਫਟਾਫਟ। ਮੈਂ ਤਾਂ ਬੜੀ ਵੇਟ ਕਰ ਰਹੀ ਹਾਂ ਤੂੰ ਜਵਾਕ ਜੰਮੇ, ਫਰੀ ਹੋਵੇ, ਪੰਦਰਾਂ ਕੁ ਦਿਨ ਹੋਣ ਤੇਰੇ ਜਵਾਕ ਨੂੰ ਤੇ ਸਰਵਿਸ ਕਰੀਏ ਆਪਾਂ ਵੀ ਤੁਹਾਡੀ, ਹੈਨਾ। ਤੇ ਚਲੋ ਭਈਆ ਦੇਖਦੇ ਹਾਂ ਕੀ ਨਿਕਲਦਾ। ਇਦਾਂ ਦੇ ਵੀ ਬਲੌਗ ਚਾਲੂ ਹੋ ਜਾਣੇ ਆ, ਗੈਸ ਕਰੋ ਬੋਏ ਜਾਂ ਕੁੜੀ ਜਾਂ ਮੁੰਡਾ, ਫਿਰ ਉਸ ਤੋਂ ਬਾਅਦ ਫੇਸ ਰਿਵੀਲ, ਫਲਾਨਾ ਢਿਮਕਣਾ ਲੱਲਾ ਪਾਪਾ ਜੇ ਵੋ।
ਚਲੋ, ਮਾੜੀ ਚੀਜ਼ਾਂ ਤਾਂ ਆਪਾਂ ਬਥੇਰਾ ਕਹਿੰਦੇ ਰਹਿੰਦੇ ਹਾਂ ਬਲੌਗਰਾਂ ਬਾਰੇ, ਚੰਗੀਆਂ ਵੀ ਕਹਿਣੀ ਚਾਹੀਦੀ ਹੈ। ਜਿੱਦਾਂ ਕਿ ਤੁਹਾਨੂੰ ਸ਼ਾਇਦ ਨਹੀਂ ਪਤਾ ਕਿ ਪਤਾ ਹੈ। ਚਲੋ, ਆ ਸੀਗੇ ਫੁੱਦੂ ਬਲੌਗਿੰਗ ਕਿਤੇ ਵਿੱਚ ਵਿਚਾਲੇ ਇਹਨਾਂ ਨੇ ਕੀਤੀ ਹੈ, ਕਾਫੀ ਕੀਤੀ ਹੈ, ਤੇ ਆਪਣੇ ਸਹੀ ਟਾਈਮ ਤੇ ਇਹਨਾਂ ਨੇ ਬਹੁਤ ਸੋਹਣਾ ਕੰਮ ਸ਼ੁਰੂ ਕੀਤਾ। ਔਰ ਸਭ ਤੋਂ ਵਧੀਆ ਗੱਲ ਹੈ, ਇਹਨਾਂ ਨੇ ਸ਼ੁਰੂਆਤ ਕੀਤੀ ਹੈਲਦੀ ਖਾਣੇ ਤੋਂ, ਵਿੱਚ ਸਨੈਕਸ ਵੀ ਐਡ ਕਰ ਲਏ। ਬਹੁਤ ਸੋਹਣੀ ਗੱਲ। ਔਰ ਸਭ ਤੋਂ ਪਲੱਸ ਪੁਆਇੰਟ ਮੈਨੂੰ ਇਹਦਾ ਕੀ ਲੱਗਦਾ, ਇਹਦੇ ਮੈਂ ਬਲੌਗ ਬਲੌਗ ਦੀ ਨਹੀਂ ਗੱਲ ਕਰ ਰਹੀ, ਇਹਦਾ ਜਿਹੜਾ ਕੰਮ ਹੈ, ਕਿਚਨ ਹੈ, ਕਲਾਊਡ ਕਿਚਨ ਹੈ ਜਾਂ ਕਿਚਨ, ਜੋ ਵੀ ਇਹਦਾ ਕੰਮ ਸ਼ੁਰੂ ਹੋਇਆ ਨਾ ਫੂਡ ਦਾ, ਤੇ ਇਹਦੇ 'ਚ ਇਹ ਕੁੜੀ ਅਮਨ ਹੈ ਕਿ ਜਸ ਨਾਮ ਹੈ ਕੁੜੀ ਦਾ, ਇਹ ਆਪਣੇ ਬਾਲ ਪ੍ਰੋਪਰ ਬੰਨ ਕੇ ਰੱਖਦੀ ਹੈ। ਮਤਲਬ ਆ ਨਹੀਂ ਕਿ ਜ਼ੁਲਫਾਂ ਲਹਿਰਾ ਕੇ ਹੁਸਨ ਬਖੇਰਦੀ ਹੋਈ ਦਿਖਾਵੇ ਨਾ, ਬੜੇ ਨੀਟ ਐਂਡ ਕਲੀਨ ਤਰੀਕੇ ਨਾਲ ਬਾਲ ਬੰਨੇ ਹੁੰਦੇ ਤਾਂ ਆਪਣਾ ਕੰਮ ਕਰਦੀ ਹੈ ਕੁਕਿੰਗ ਦਾ, ਜੋ ਵੀ ਇਹਨੇ ਕਰਨਾ ਹੁੰਦਾ। ਔਰ ਇਹ ਮੈਨੂੰ ਸਾਫ ਸਫਾਈ ਵਾਲਾ ਕੰਮ ਬਹੁਤ ਵਧੀਆ ਲੱਗਦਾ ਕਿ ਹਾਂ, ਬੰਦਾ ਜਦ ਕੁਝ ਬਣਾਵੇ, ਰਸੋਈ ਦਾ ਕੰਮ ਕਰੇ, ਆਪਣੇ ਬਾਲ ਬੂਲ ਬੰਨ ਲਵੇ। ਸੋ ਮੈਨੂੰ ਕੋਈ ਮਤਲਬ ਇਹ 'ਚ ਗਲਤੀ ਨਹੀਂ ਲੱਗਦੀ। ਪਰ ਫਿਰ ਵੀ ਪਤਾ ਨਹੀਂ ਮੈਂ ਇਹਦਾ ਕਿਹੜਾ ਬਲੌਗ ਦੇਖਿਆ ਸੀ ਮੁੰਡੇ ਦਾ, ਜਿਹ 'ਚ ਇਹ ਕਲਪਿਆ ਪਿਆ ਸੀ, ਮਤਲਬ ਲੋਕੀ ਨਾ ਜੀਣ ਨਹੀਂ ਦਿੰਦੇ ਇਹਨੂੰ ਕਿ ਤੂੰ ਫਲਾਨਾ ਤੇ ਤੂੰ ਢਿਮਕਣਾ। ਮੈਨੂੰ ਜੇ ਕਲਿੱਪ ਲੱਭਦੀ ਹੈ ਤਾਂ ਮੈਂ ਜ਼ਰੂਰ ਐਡ ਕਰਦੀ ਹਾਂ।
ਕਈ ਕਮੈਂਟ ਕਰਨ ਆਉਂਦੇ ਆ ਤੇ ਕਈ ਪਰਸਨਲ ਮੈਸੇਜ ਵੀ ਕਰ ਦਿੰਦੇ ਆ ਕਿ ਤੁਸੀਂ ਫੈਮਿਲੀ ਕੰਮ ਕਰਦੇ ਹੋ, ਫੈਮਿਲੀ ਫੈਮਿਲੀ ਦੀ ਸ਼ਾਪ ਖੋਲੀ ਆ, ਫੈਮਿਲੀ ਦੀ ਆ ਕੀਤਾ ਆ। ਯਾਰ, ਫੈਮਿਲੀ ਨਾ ਕੋਈ ਤਾਂ ਭੇਜਦਾ ਨਹੀਂ ਹੁੰਦਾ ਜਾ ਜਾ ਕੇ ਬਾਰਿਸ਼ਾਂ 'ਚ ਕੰਮ ਨਹੀਂ ਕਰਦਾ ਹੁੰਦਾ ਫੈਮਿਲੀ, ਠੀਕ ਹੈ ਨਾ? ਐਪਰੀਸ਼ੀਏਟ ਕਰਿਆ ਕਰੋ ਜਿਹੜਾ ਬੰਦਾ ਇੰਨਾ ਕੰਮ ਕਰਦਾ ਨਾ, ਹਰ ਇੱਕ ਨੂੰ ਐਪਰੀਸ਼ੀਏਟ ਕਰਿਆ ਕਰੋ ਤੇ ਪੰਜਾਬੀ ਪੰਜਾਬੀ ਦਾ ਸਾਥ ਦਿਆ ਕਰੋ। ਤੇ ਜਿਹੜੇ ਭਕਾਈ ਮਾਰਨ ਆਏ ਤੇ ਕਮੈਂਟਾਂ 'ਚ ਜਾਂ ਪਰਸਨਲ ਮੈਸੇਜ ਲੈ, ਉਹ ਤੋਂ ਇੱਕ ਕਾਲ ਆਈ, ਤੁਹਾਨੂੰ ਦੱਸੀ ਨਾ ਕਾਲ ਆਈ ਕਿ ਆਸਟ੍ਰੇਲੀਆ ਤੇ ਕਹਿੰਦਾ ਕੋਈ ਚੱਜ ਦਾ ਕੰਮ ਵੀ ਕਰ ਲਓ ਤੇ ਆਹ ਕਰ ਲਓ। ਤੁਸੀਂ ਐਪਰੀਸ਼ੀਏਟ ਨਾ ਕਰਿਓ ਬੰਦੇ ਨੂੰ, ਠੀਕ ਹੈ? ਸਟਰਗਲ ਨਾ ਦੇਖਿਓ ਦੀ, ਬਸ ਭਕਾਈ ਹੀ ਮਾਰਿਓ, ਸਪੋਰਟ ਕਰਿਆ ਕਰੋ ਯਾਰ, ਠੀਕ ਹੈ ਨਾ? ਜ਼ਿੰਦਗੀ 'ਚ ਕੁਛ ਨਹੀਂ ਲੈ ਜਾਣਾ ਤੇ ਬਾਕੀ।
ਉਹ ਬਈ, ਜੇ ਆ ਨਾਰਮਲ ਫੂਡ ਵਲੋਗਿੰਗ ਕਰ ਰਹੇ ਆ ਤੇ ਕਰਨ ਦੋ ਨਾ, ਜਾਂ ਤਾਂ ਜ਼ਹਿਰ ਖਾ ਕੇ ਮਰ ਜਾਣ। ਕੀ ਵਲੋਗਿੰਗ ਗਲਤ ਨਹੀਂ ਹੁੰਦੀ? ਵਲੋਗਿੰਗ ਗਲਤ ਨਹੀਂ ਹੈ, ਨਹੀਂ ਹੈ, ਨਹੀਂ ਹੈ। ਉਹ ਬੰਦਾ ਕਿਸ ਤਰ੍ਹਾਂ ਦੀ ਵਲੋਗਿੰਗ ਕਰ ਰਿਹਾ, ਉਹ ਤੋਂ ਫਰਕ ਪੈਂਦਾ ਹੈ। ਕੀ ਦਿਖਾ ਰਿਹਾ, ਉਹ ਤੋਂ ਫਰਕ ਪੈਂਦਾ। ਨਾ ਤਾਂ ਕੁੜੀ ਨੰਗੀ ਫਿਰਦੀ ਪਈ ਹੈ, ਨਾ ਕੋਈ ਫਿਲਹਾਲ ਕੋਈ ਐਸੇ ਕੈਮਰਾ ਐਂਗਲ ਇਹਨਾਂ ਦੇ ਹੋ ਰਹੇ ਆ। ਆਪਣਾ ਬੇਖਾਨਾ ਬਣਾਉਂਦੇ ਆ, ਵੇਚਦੇ, ਕਮਾਉਂਦੇ ਆ, ਮਾੜੀ ਮੋਟੀ ਵਲੋਗਿੰਗ ਹੋਈ, ਉਹ ਮਾੜਾ ਮੋਟਾ ਰਿਕਾਰਡ ਕਰ ਲੈਂਦੇ। ਸੋ ਇਹ 'ਚ ਕਿਹੜਾ ਇੰਨਾ ਵੱਡਾ ਪਹਾੜ ਤੋੜ ਲਿਆ ਇਹਨਾਂ ਨੇ ਕਿ ਕੀ ਹੋ ਗਿਆ, ਕੀ ਮਾੜਾ ਕੰਮ ਕਰ ਲਿਆ ਇਹਨਾਂ ਨੇ? ਨਹੀਂ ਨਾ। ਸੋ ਬੈਡ ਕਮੈਂਟ ਮੇਰੇ ਹਿਸਾਬ ਨਾਲ ਤਾਂ ਨਹੀਂ ਕਰਨੇ ਚਾਹੀਦੇ ਇਹਨਾਂ ਨੂੰ, ਕਿਸੇ ਨੂੰ ਵੀ ਨਹੀਂ ਕਰਨੇ ਚਾਹੀਦੇ ਬੈਡ ਕਮੈਂਟ। ਬਾਕੀ ਜਿਹਦੀ ਰਾਏ ਜੋ ਜਿੱਦਾਂ ਹੁੰਦਾ ਬੰਦਾ ਲਿਖ ਦਿੰਦਾ। ਚਲੋ ਭਈਆ, ਇੰਨੀ ਵੀ ਨਹੀਂ ਬੁੰਡ ਚੱਟਣੀ ਭਈਆ, ਕੀ ਪਤਾ ਕੱਲ ਨੂੰ ਸਾਲੇ ਆ ਫੁੱਦੂ ਕੰਮ ਕਰਨ ਤੇ ਮੈਂ ਹੀ ਇਹਨਾਂ ਨੂੰ ਗਾਲਾਂ ਕੱਢਾਂ। ਬਟ ਨਹੀਂ, ਕੀਪ it up, ਬਹੁਤ ਸੋਹਣਾ ਕੰਮ ਹੈ ਤੁਹਾਡਾ।